Waheguru ji ਕਾ Khalsa, waheguru ਜੀ ਕੀ ਫਤਿਹ।
ਰਾਗ ਗੂਜਰੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਉਚਾਰਨ ਮਾਤਰ ਸੇ ਰੱਖਿਆ ਕਰਨ ਵਾਲਾ ਹੈ। ਉਹ ਪਰਮੇਸ਼ਰ ਨਾਸ ਰਹਿਤ ਪ੍ਰਸਿੱਧ, ਸਾਰੇ ਜਗਤ ਨੂੰ ਕਰਤਾ ਰਚਣਹਾਰ, ਪੁਰਖ ਪਰਿਪੂਰਨ, ਨਿਰਭਉ ਭੈ ਤੋਂ ਰਹਿਤ, ਨਿਰਵੈਰ ਵੈਰ ਤੋਂ ਰਹਿਤ ਹੈ। ਅਕਾਲ ਕਾਲ ਤੋਂ ਰਹਿਤ ਉਸ ਦੀ ਮੂਰਤ ਹਸਤੀ ਹੈ। ਸੈਭੰ ਸੁਤੇ ਪ੍ਰਕਾਸ਼ ਰੂਪ ਹੈ। ਗੁਰ ਚੇਤਨ ਸਰੂਪ ਤੇ ਸਰੂਪ ਤੇ ਪ੍ਰਸਾਦ ਆਨੰਦ ਸਰੂਪ ਹੈ। ਗੁਰ ਪ੍ਰਸਾਦ ਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਰਾਗ ਗੂਜਰੀ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਸੋ ਗੂਜਰੀ ਰਾਗ ਪ੍ਰਾਰੰਭ ਹੁੰਦਾ ਹੈ। ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੱਖਣ ਵਿੱਚ ਵਿਚਰ ਰਹੇ ਸਨ, ਤਦ ਉੱਥੇ ਇੱਕ ਬ੍ਰਾਹਮਣ ਮਿਲਿਆ। ਉਸ ਨੇ ਸਤਿਗੁਰਾਂ ਨੂੰ ਕਿਹਾ ਕਿ ਮਹਾਰਾਜ, ਆਪ ਠਾਕੁਰਾਂ ਦੀ ਪੂਜਾ ਕਰਿਆ ਕਰੋ, ਜਿਸ ਕਰਕੇ ਸਾਰੀ ਦੁਨੀਆ ਵਿੱਚ ਤੁਹਾਡੀ ਬੜੀ ਭਾਰੀ ਸ਼ੋਭਾ ਹੋਵੇਗੀ। ਤਦ ਸੁਣ ਕੇ ਸਤਿਗੁਰਾਂ ਨੇ ਕਿਹਾ ਕਿ ਭਾਈ, ਅਸੀਂ ਤਾਂ ਪਰਮੇਸ਼ਰ ਦੇ ਨਾਮ ਨੂੰ ਧਿਆਨ ਰੂਪ ਹੀ ਪੂਜਾ ਕਰਦੇ ਹਾਂ, ਉਸ ਦੇ ਨਾਮ ਤੋਂ ਬਿਨਾਂ ਉਸ ਦਾ ਪੂਜਨ ਨਹੀਂ ਹੋ ਸਕਦਾ। ਫਿਰ ਸਤਿਗੁਰੂ ਜੀ ਪਰਮੇਸ਼ਰ ਦੇ ਸਨਮੁਖ ਬਿਰਤੀ ਕਰਕੇ ਉਸ ਬ੍ਰਾਹਮਣ ਤਾਈਂ ਸਮਝਾਉਂਦੇ ਹੋਏ ਰਾਗ ਗੂਜਰੀ ਵਿੱਚ ਮਹੱਲਾ ਪਹਿਲਾ ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਪਹਿਲੇ ਸੁਰਤਾਲ ਅੰਦਰ ਚੌਪਦੇ ਚਾਰ ਚਾਰ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਹਨ। ਤੇਰਾ ਨਾਮ ਕਰੀ ਚਨਣ ਆਠੀਆ ਜੇ ਮਨ ਉਰਸਾ ਹੋਏ। ਹੇ ਪਰਮੇਸ਼ਰ, ਜੇਕਰ ਮੇਰਾ ਮਨ ਹਿਰਦਾ ਉਰਸਾ ਹੁੰਦਾ ਗੋਲ ਪੱਥਰ ਦੀ ਨਿਆਈ ਅਚਲ ਹੋ ਜਾਵੇ, ਤਾਂ ਮੈਂ ਤੁਹਾਡਾ ਨਾਮ ਚਨ ਅਣਾਠੀਆ ਚੰਦਨ ਦੀ ਲੱਕੜੀ ਦਾ ਟੁਕੜਾ ਕਰ ਲਵਾਂ। ਹੇ ਬ੍ਰਾਹਮਣ, ਆਪਣੇ ਮਨ ਨੂੰ ਉਰਸੇ ਵਾਂਗ ਸਥਿਤ ਕਰ, ਭਾਵ ਬਾਹਰ ਜਾਂਦੇ ਨੂੰ ਵਰਜ ਕੇ ਚੰਦਨ ਘਸਾਉਣ ਵਾਂਗੂ ਨਾਮ ਦਾ ਅਭਿਆਸ ਕਰ।
ਕਰਨੀ ਕੁੰਗੂ ਜੇ ਰਲੈ ਘਟ ਅੰਤਰ ਪੂਜਾ ਹੋਏ। ਜੇਕਰ ਨਿਸ਼ਕਾਮ ਕਰਮਾਂ ਦੀ ਕਰਨੀ ਜਾਂ ਕਾਮਨਾ ਤੋਂ ਰਹਿਤ ਹੋ ਕੇ ਭਗਤੀ ਦੀ ਕਰਨੀ ਰੂਪ ਕੁੰਗੂ ਕੇਸਰ ਰਲ ਜਾਵੇ, ਤਦ ਹਿਰਦੇ ਅੰਦਰ ਆਤਮ ਮੁਖ ਬਿਰਤੀ ਕਰਕੇ ਪੂਜਾ ਹੁੰਦੀ ਹੈ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨ ਹੋਏ। ਰਹਾਉ। ਇਸ ਪ੍ਰਕਾਰ ਦੀ ਪੂਜਾ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ, ਨਾਮ ਨੂੰ ਧਿਆਉਣ ਰੂਪ ਹੀ ਪੂਜਾ ਕਰ। ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਪੂਜਾ ਹੋ ਹੀ ਨਹੀਂ ਸਕਦੀ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਬਾਹਰ ਦੇਵ ਪਖਾਲੀਐ ਜੇ ਮਨ ਧੋਵੈ ਕੋਇ। ਹੇ ਬ੍ਰਾਹਮਣ, ਲੋਕ ਤਾਂ ਬਾਹਰੋਂ ਹੀ ਦੇਵਤਿਆਂ ਦੀਆਂ ਮੂਰਤਾਂ ਬਣਾ ਕੇ ਉਹਨਾਂ ਨੂੰ ਪਖਾਲੀਐ ਧੋਣਾ ਕਰਦੇ ਆ। ਇਹ ਸਰੀਰ ਜਿਸ ਨੂੰ ਦੇਵਤਾ ਮੰਨਿਆ ਹੋਇਆ, ਇਸ ਨੂੰ ਬਾਹਰੋਂ ਧੋਣਾ ਕਰਦੇ ਆ, ਪਰ ਜੇਕਰ ਇਸ ਦੇ ਥਾਂ ਕੋਈ ਆਪਣੇ ਮਨ ਦੀ ਲੱਗੀ ਹੋਈ ਵਿਖੇਪ ਅਵਿਦਿਆ ਅਵਰਨ ਦੀ ਮੈਲ ਨੂੰ ਨਾਮ ਰੂਪੀ ਜਲ ਨਾਲ ਧੋਣਾ ਕਰੇ। ਜੂਠ ਲਹੈ ਜੀਉ ਮਾਂਜੀਐ ਮੋਖ ਪਾਇਆਣਾ ਹੋਏ। ਇਸ ਨਾਲ ਅੰਦਰੋਂ ਸਾਰੀ ਜੂਠ ਮੈਲ ਲੱਥ ਜਾਵੇਗੀ ਤੇ ਜੀਉ ਹਿਰਦਾ ਮਾਂਜਿਆ ਜਾਵੇਗਾ, ਮਾਂਜੇ ਹੋਏ ਬਰਤਨ ਵਾਂਗ ਉੱਜਲ ਹੋ ਜਾਵੇਗਾ ਅਤੇ ਮੋਖ ਮੁਕਤੀ ਦੇ ਰਸਤੇ ਉੱਪਰ ਚੱਲਣਾ ਹੋਵੇਗਾ। ਪਸੂ ਮਿਲਹਿ ਚੰਗਿਆਈਆਂ ਖੜ ਖਾਵਹਿ ਅੰਮ੍ਰਿਤ ਦੇਹ। ਪਰ ਜੇਕਰ ਮਨੁੱਖ ਮੁਕਤੀ ਦੇ ਰਸਤੇ ਉੱਪਰ ਨਹੀਂ ਚੱਲੇਗਾ ਤਦ ਉਹ ਪਸ਼ੂਆਂ ਨਾਲੋਂ ਵੀ ਭੈੜਾ ਮਾੜਾ ਹੈ, ਕਿਉਂਕਿ ਪਸ਼ੂਆਂ ਤੋਂ ਚੰਗਿਆਈਆਂ ਚੰਗੇ ਗੁਣ ਮਿਲਦੇ ਆ। ਭਾਵ ਉਹ ਖੜ ਨਾਮ ਘਾਹ ਦਾ ਹੈ, ਘਾਹ ਖਾ ਕੇ ਰੁੱਖਾ ਮਿੱਸਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦੇ ਆ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਜੋ ਆਦਮੀ ਪੁਰਸ਼ ਪਰਮੇਸ਼ਰ ਦੇ ਨਾਮ ਤੋਂ ਵਿਹੂਣੇ ਖਾਲੀ ਹਨ, ਭਾਵ ਨਾਮ ਨਹੀਂ ਜਪਦੇ, ਉਹਨਾਂ ਦੀ ਜੀਵਨ ਜ਼ਿੰਦਗੀ ਤੇ ਜੋ ਉਹ ਕਰਮ ਕਰਦੇ ਆ ਉਹਨਾਂ ਨੂੰ ਧ੍ਰਿਕਾਰ ਹੈ। ਨੇੜਾ ਹੈ ਦੂਰ ਨ ਜਾਣਿਓ ਨਿਤ ਸਾਰੇ ਸੰਭਾਲੇ। ਹੇ ਬ੍ਰਾਹਮਣ, ਉਹ ਪਰਮੇਸ਼ਰ ਤਾਂ ਅਤਿਅੰਤ ਹੀ ਨਜ਼ਦੀਕ ਤੋਂ ਨਜ਼ਦੀਕ ਹੈ, ਭਾਵ ਸਾਰਿਆਂ ਦਾ ਅੰਤਰ ਆਤਮਾ ਹੈ, ਤੇ ਉਸ ਨੂੰ ਦੂਰ ਨਾ ਜਾਣਨਾ ਕਰ ਅਤੇ ਉਹ ਨਿੱਤਾ ਪ੍ਰਤੀ ਸਭ ਦੀ ਸੰਭਾਲ ਤੇ ਸੰਭਾਲਣਾ ਕਰ ਰਿਹਾ ਹੈ। ਜੋ ਦੇਵੈ ਸੋ ਖਾਵਣਾ।
ਕਹੁ ਨਾਨਕ ਸਾਚਾ ਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਭਾਈ, ਉਹ ਪਰਮੇਸ਼ਰ ਸੱਚਾ ਹੈ, ਜੋ ਉਹ ਦੇਣਾ ਕਰਦਾ ਹੈ ਉਹ ਹੀ ਸਾਰੇ ਜੀਵਾਂ ਨੂੰ ਖਾਣਾ ਪੈਂਦਾ ਹੈ। ਗੂਜਰੀ ਮਹੱਲਾ ਪਹਿਲਾ। ਜਿਸ ਵੇਲੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਵਿਚਰਦੇ ਹੋਏ ਏਮਨਾਬਾਦ ਪਹੁੰਚੇ ਤਾਂ ਉੱਥੇ ਪਰਮੇਸ਼ਰ ਦੇ ਪਰਾਇਣ ਰਹਿਣ ਵਾਲੇ ਗੋਬਿੰਦ ਲੋਕ ਗੁਰੂ ਜੀ ਨੂੰ ਮਿਲੇ। ਉਹਨਾਂ ਮਹਾਤਮਾ ਦੀ ਜਮਾਤ ਨੇ ਸਤਿਗੁਰਾਂ ਦੇ ਚਰਨ ਛੂਹ ਕੇ ਨਮਸਕਾਰ ਕੀਤੀ। ਗੁਰੂ ਜੀ ਨੇ ਸਾਧੂ ਜਾਣ ਕੇ ਬਹੁਤ ਸਤਿਕਾਰ ਪਿਆਰ ਕੀਤਾ। ਉਹਨਾਂ ਨੇ ਗੁਰੂ ਜੀ ਤਾਈਂ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਸੁਣਿਆ ਹੈ ਕਿ ਤੁਸੀਂ ਪਰਮੇਸ਼ਰ ਦਾ ਅਵਤਾਰ ਹੋ ਤੇ ਉਸ ਬੇਅੰਤ ਪਰਮੇਸ਼ਰ ਬਾਰੇ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਤਦ ਸੁਣ ਕੇ ਸਤਿਗੁਰੂ ਸਾਹਿਬ ਜੀ ਨੇ ਬੜੀ ਨਿਮਰਤਾ ਦੇ ਸਹਿਤ ਕਹਿਣਾ ਕੀਤਾ ਕਿ ਉਹ ਪਰਮੇਸ਼ਰ ਆਪਣੇ ਸਰੂਪ ਨੂੰ ਆਪ ਹੀ ਜਾਣਦਾ ਹੈ, ਦੂਜਾ ਬਣ ਕੇ ਉਸ ਦਾ ਕਥਨ ਨਹੀਂ ਕੀਤਾ ਜਾ ਸਕਦਾ। ਤਦ ਉਹਨਾਂ ਮਹਾਤਮਾ ਨੇ ਕਿਹਾ ਕਿ ਕਿਸੇ ਨਾ ਤਾਂ ਉਸ ਦਾ ਅੰਤ ਪਾਇਆ ਹੀ ਹੋਵੇਗਾ। ਤਾਂ ਗੁਰੂ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ, ਜੋ ਗੂਜਰੀ ਰਾਗ ਵਿੱਚ ਦੂਸਰਾ ਸ਼ਬਦ ਸਤਿਗੁਰੂ ਕਿਰਪਾ ਕਰ ਰਹੇ ਆ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੈ ਮੁਖ ਕੰਠ ਸਵਾਰ। ਹੇ ਮਹਾਤਮਾ ਜਨੋ, ਦੇਖੋ ਵਿਸ਼ਨੂੰ ਵੀ ਨਾਭੀ ਦੀ ਧੁਨੀ ਵਿੱਚੋਂ ਪੈਦਾ ਹੋਏ ਕਮਲ ਫੁੱਲ ਤੋਂ ਬ੍ਰਹਮਾ ਜੀ ਉਪਜੇ ਪੈਦਾ ਹੋਏ ਅਤੇ ਉਹ ਆਪਣੇ ਮੂੰਹ ਤੇ ਕੰਠ ਗਲੇ ਨੂੰ ਸਵਾਰ ਕੇ ਵੇਦਾਂ ਨੂੰ ਪੜ੍ਹਦੇ ਸਨ। ਸਾਰੇ ਜੀਵਾਂ ਤੋਂ ਮੁੱਖ ਮੁਖੀ ਬ੍ਰਹਮਾ ਜੀ ਰਸਨਾ ਦੁਆਰਾ ਕੰਠ ਹੀ ਭਾਵ ਪੱਤਰੇ ਦੇਖੇ ਤੋਂ ਬਿਨਾਂ ਹੀ ਵੇਦਾਂ ਨੂੰ ਪੜ੍ਹਦੇ ਸਨ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ। ਪਰ ਇਸ ਬ੍ਰਹਮਾ ਜੀ ਤੋਂ ਤਾਂ ਉਸ ਪਰਮੇਸ਼ਰ ਦਾ, ਉਸ ਕਮਲ ਦੀ ਨਾਲ ਦਾ ਅਖੀਰ ਨਹੀਂ ਜਾਣਿਆ ਜਾ ਸਕਿਆ ਅਤੇ ਉਸ ਨਾਲੀ ਵਿੱਚ ਆਉਂਦਿਆਂ ਤੇ ਜਾਤ ਜਾਂਦਿਆਂ ਗੁਬਾਰ ਹਨੇਰੇ ਵਿੱਚ ਹੀ ਰਹਿੰਦਾ ਰਿਹਾ। ਉਹਨਾਂ ਬ੍ਰਹਮਿਆਂ ਦਾ ਅੰਤ ਵੀ ਨਹੀਂ ਜਾਣਿਆ ਜਾਂਦਾ। ਦੱਸਦੇ ਜਿਸ ਸਮੇਂ ਬ੍ਰਹਮਾ ਵਿਸ਼ਨੂੰ ਜੀ ਦੀ ਨਾਭੀ ਤੇ ਉੱਗੇ ਕਮਲ ਫੁੱਲ ਵਿੱਚੋਂ ਪੈਦਾ ਹੋਇਆ ਤਾਂ ਬਾਹਰ ਆਣ ਕੇ ਬਹੁਤ ਹੰਕਾਰ ਸਹਿਤ ਹੋ ਗਿਆ ਤੇ ਕਹਿਣ ਲੱਗਾ ਕਿ ਮੈਂ ਸੁਤੇ ਹੀ ਪ੍ਰਕਾਸ਼ ਹੋਇਆ ਹਾਂ। ਤਦ ਆਕਾਸ਼ਬਾਣੀ ਹੋਈ ਕਿ ਤੂੰ ਬ੍ਰਹਮਾ, ਤੂੰ ਇਸ ਕਮਲ ਵਿੱਚੋਂ ਪੈਦਾ ਹੋਇਆ। ਤਦ ਇਸ ਨੇ ਕਿਹਾ ਕਿ ਮੇਰਾ ਸਰੀਰ ਕਠੋਰ ਹੈ, ਇਹ ਕਮਲ ਨਰਮ ਜਿਹਾ ਹੈ, ਫਿਰ ਮੈਂ ਇਸ ਵਿੱਚੋਂ ਕਿਵੇਂ ਪੈਦਾ ਹੋ ਸਕਦਾ ਹਾਂ? ਇਉਂ ਕਹਿ ਕੇ ਇਸ ਨੇ ਕਮਲ ਦੇ ਲੱਤ ਮਾਰੀ ਤੇ ਉਹ ਕਮਲ ਥੱਲੇ ਨੂੰ ਝੁਕ ਗਿਆ। ਜਿਵੇਂ ਵੱਡੇ ਆਦਮੀ ਛੋਟੇ ਦੀ ਬੇਅਦਬੀ ਸਹਾਰ ਲੈਂਦੇ ਆ, ਇਸ ਨੇ ਦੂਜੀ ਵਾਰ ਲੱਤ ਮਾਰੀ ਤਾਂ ਕਮਲ ਫਿਰ ਝੁਕ ਗਿਆ। ਜਦ ਤੀਜੀ ਵਾਰ ਲੱਤ ਮਾਰੀ ਤਾਂ ਉਸ ਕਮਲ ਦੇ ਵਿੱਚ ਡਿੱਗ ਪਿਆ ਤੇ ਅਠਾਰਾਂ ਯੁੱਗ ਹੇਠਾਂ ਨੂੰ ਜਾਂਦਾ ਰਿਹਾ। ਇਸ ਦਾ ਸਿਰ ਹੇਠਾਂ ਤੇ ਪੈਰ ਉਤਾਂਹ ਵੱਲ ਨੂੰ ਸਨ। ਘੁੱਪ ਹਨੇਰੇ ਵਿੱਚ ਘਬਰਾਉਂਦੇ ਹੋਏ ਨੇ ਬੇਨਤੀ ਕੀਤੀ ਕਿ ਕੋਈ ਮੈਨੂੰ ਇੱਥੋਂ ਕੱਢੋ। ਤਦੋਂ ਫਿਰ ਇਹ ਅਠਾਰਾਂ ਯੁੱਗਾਂ ਵਿੱਚ ਹੀ ਉੱਪਰ ਨੂੰ ਆਇਆ। ਇਉਂ ਛੱਤੀ ਯੁੱਗ ਨਾਲੀ ਵਿੱਚ ਘੁੰਮਦਿਆਂ ਬ੍ਰਹਮੇ ਕੋਲੋਂ ਉਸ ਕਮਲ ਦੀ ਨਾਲ ਦਾ ਹੀ ਅੰਤ ਨਹੀਂ ਪਾਇਆ ਗਿਆ। ਪਾਤਸ਼ਾਹ ਪਾਵਨ ਗੁਰਬਾਣੀ ਵਿੱਚ ਫਰਮਾਉਂਦੇ ਆ, ਕੋਟ ਬ੍ਰਹਮੇ ਜਗ ਸਾਜਣ ਲਾਏ, ਸਹੰਸ ਮੁਖਨ ਕਾ ਬ੍ਰਹਮਾ ਦੇਖਾ, ਤਉ ਨ ਤੁਮਰਾ ਅੰਤ ਬਸੇਖਾ। ਦਸਵੇਂ ਪਾਤਸ਼ਾਹ ਫਰਮਾਉਂਦੇ ਆ, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋਰ ਜਲੇਸ, ਪ੍ਰੀਤਮ ਕਿਉ ਬਿਸਰਹਿ ਮੇਰੇ ਪ੍ਰਾਣ ਆਧਾਰ। ਹੇ ਮਹਾਤਮਾ ਜਨੋ, ਉਹ ਪ੍ਰੀਤਮ ਪਿਆਰਾ ਪਰਮੇਸ਼ਰ ਪਰਮ ਪ੍ਰੇਮ ਦਾ ਆਸਪਦ ਰੂਪ ਪ੍ਰਭ ਸਾਨੂੰ ਕਿਉਂ ਵਿਸਰੇ, ਕਿਉਂ ਭੁੱਲੇ, ਜੋ ਸਾਡੇ ਪ੍ਰਾਣਾਂ ਦਾ ਸੁਆਸਾਂ ਦਾ ਆਸਰਾ ਹੈ। ਜਾ ਕੀ ਭਗਤ ਕਰਹਿ ਜਨ ਪੂਰੇ, ਮੁਨ ਜਨ ਸੇਵਹਿ ਗੁਰ ਵਿਚਾਰ। ਰਹਾਉ। ਜਿਸ ਪਰਮੇਸ਼ਰ ਦੀ ਭਗਤੀ ਪੂਰਨ ਪੁਰਖ ਕਰਦੇ ਆ, ਜਿਸ ਦੀ ਭਗਤੀ ਕਰਕੇ ਪੁਰਖ ਪੂਰਨ ਗਿਆਨਵਾਨ ਹੋ ਜਾਂਦੇ ਹਨ ਅਤੇ ਮੁਨਜਨ ਮੰਨਣਸ਼ੀਲ ਮਹਾਤਮਾ ਪੁਰਖ ਗੁਰਾਂ ਦੀ ਵਿਚਾਰ ਦੁਆਰਾ ਉਸ ਪਰਮੇਸ਼ਰ ਨੂੰ ਸੇਵਨਾ ਕਰਦੇ ਹਨ, ਉਸ ਦੀ ਸੇਵਾ ਕਰਦੇ ਹਨ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਰਵ ਸਸ ਦੀਪਕ ਜਾ ਕੇ ਤ੍ਰਿਭਵਨ ਏਕਾ ਜੋਤ ਮੁਰਾਰ। ਜਿਸ ਪਰਮੇਸ਼ਰ ਦੇ ਰਵ ਸੂਰਜ ਤੇ ਸਸ ਚੰਦਰਮਾ ਦੋ ਦੀਵੇ ਜਗਾਏ ਹੋਏ ਆ, ਜੋ ਤ੍ਰਿਭਵਨ ਤਿੰਨਾਂ ਲੋਕਾਂ ਵਿੱਚ ਪ੍ਰਕਾਸ਼ ਕਰ ਰਹੇ ਆ, ਇਹਨਾਂ ਦੀਪਕਾਂ ਸਭਨਾਂ ਜੀਵਾਂ ਜੋਤੀਆਂ ਵਿੱਚ ਇੱਕ ਮੁਰਾਰੀ ਪਰਮੇਸ਼ਰ ਦੀ ਹੀ ਜੋਤੀ ਹੈ। ਗੁਰਮੁਖ ਹੋਏ ਸੋ ਅਹਨਿਸ ਨਿਰਮਲ, ਮਨਮੁਖ ਰੈਣ ਅੰਧਾਰ। ਜੋ ਗੁਰਮੁਖ ਪੁਰਸ਼ ਅਧਿਕਾਰੀ ਜਨ ਹੁੰਦੇ ਆ, ਉਹ ਅਹਨਿਸ ਦਿਨ ਰਾਤ ਗੁਰਾਂ ਦੇ ਉਪਦੇਸ਼ ਕਰਕੇ ਉੱਜਲ ਜੀਵਨ ਵਾਲੇ ਬਣ ਕੇ ਇੱਕ ਮੁਰਾਰੀ ਦੀ ਜੋਤ ਵਿੱਚ ਸਮਾਉਂਦੇ ਹਨ। ਉਹਨਾਂ ਨੂੰ ਅਵਿਦਿਆ ਦੀ ਰਾਤ ਤੋਂ ਗਿਆਨ ਦਾ ਦਿਨ ਚੜ੍ਹ ਜਾਂਦਾ ਹੈ। ਉੱਜਲ ਸਰੂਪ ਨੂੰ ਪ੍ਰਾਪਤ ਕਰਕੇ ਨਿਰਮਲ ਹੋ ਜਾਂਦੇ ਹਨ। ਪਰੰਤੂ ਜੋ ਗੁਰੂ ਤੋਂ ਬੇਮੁਖ ਪੁਰਸ਼ ਹਨ, ਉਹ ਅਵਿਦਿਆ ਰੂਪੀ ਰੈਣ ਰਾਤ ਕਰਕੇ ਹਰ ਵਕਤ ਭਰਮ ਦੇ ਹਨੇਰੇ ਵਿੱਚ ਪਏ ਰਹਿੰਦੇ ਆ। ਸਿੱਧ ਸਮਾਧ ਕਰਹਿ ਨਿਤ ਝਗਰਾ, ਦੁਹ ਲੋਚਨ ਕਿਆ ਹੇਰੈ। ਸਿੱਧ ਲੋਕ ਸਮਾਧੀਆਂ ਲਾਉਂਦੇ ਹਨ, ਪਰ ਸਦਾ ਹੀ ਝਗੜਾ ਹੀ ਝਗੜਾ ਕਰਦੇ ਦਿਸਦੇ ਆ।
ਭਾਵ ਉਹ ਦੋਵੇਂ ਲੋਚਨ ਨੇਤਰਾਂ ਨੂੰ ਬੰਦ ਕਰਕੇ ਕੀ ਹੇਰੈ ਦੇਖਦੇ ਹਨ, ਅਰਥਾਤ ਉਹ ਪਰਮੇਸ਼ਰ ਤਾਂ ਇਹਨਾਂ ਅੱਖਾਂ ਦਾ ਵਿਸ਼ਾ ਹੀ ਨਹੀਂ ਹੈ। ਵਿਵੇਕ ਵਿਰਾਗ ਜਾਂ ਮਨ ਬੁੱਧ ਰੂਪੀ ਦੋ ਨੇਤਰਾਂ ਨਾਲ ਗੁਰਮੁਖ ਜਨ ਕੀ ਦੇਖਦੇ ਆ? ਭਾਵ ਇੱਕ ਚੇਤਨ ਨੂੰ ਹੀ ਦੇਖਦੇ ਹਨ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ, ਜੋ ਪੁਰਸ਼ ਨੇਤਰਾਂ ਤੋਂ ਹੀਣੇ ਆ ਉਹਨਾਂ ਦੀ ਜੋਤ ਕਿੱਥੇ ਜਾਂਦੀ ਆ? ਤਾਂ ਗੁਰੂ ਜੀ ਕਹਿੰਦੇ ਹਨ, ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਬੇਰੈ। ਉਹਨਾਂ ਦੇ ਅੰਦਰ ਵੀ ਪਰਮੇਸ਼ਰ ਦੀ ਜੋਤੀ ਹੈ, ਜੋ ਕਿਸੇ ਦੇ ਆਵਾਜ਼ ਦੀ ਧੁਨ ਧੁਨੀ ਨੂੰ ਕੰਨਾਂ ਦੁਆਰਾ ਸੁਣ ਕੇ ਜਾਗਦੇ, ਭਾਵ ਸਿੱਧੇ ਰਸਤੇ ਪੈ ਜਾਂਦੇ ਆ। ਜੇਕਰ ਗੁਰਾਂ ਦੇ ਸ਼ਬਦ ਦੀ ਕਮਾਈ ਕਰੇ ਤਾਂ ਧੁਨ ਸੁੰਦਰ ਪਰਮੇਸ਼ਰ ਦੀ ਜੋਤ ਅੰਦਰ ਜਗ ਆਉਂਦੀ ਹੈ। ਇਸ ਤਰ੍ਹਾਂ ਜੋ ਸਿੱਧ ਆਦਿ ਪੁਰਖਾਂ ਦੇ ਅੰਦਰ ਸੰਸਿਆਂ ਦੇ ਝਗੜੇ ਪਾਏ ਹੋਏ ਆ, ਉਹਨਾਂ ਝਗੜਿਆਂ ਨੂੰ ਗੁਰੂ ਸਾਹਿਬ ਜੀ ਆਪਣੀ ਕਿਰਪਾ ਦੁਆਰਾ ਨਿਬੇੜ ਦਿੰਦੇ ਆ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੈ ਮਹਿਲ ਅਪਾਰਾ। ਦੇਵਤੇ ਤੇ ਨਰ ਮਨੁੱਖਾਂ ਦਾ ਨਾਥ ਮਾਲਕ ਪਰਮੇਸ਼ਰ ਆਪ ਅੰਤ ਤੋਂ ਰਹਿਤ ਅਤੇ ਅਜੂਨੀ ਜੂਨਾਂ ਤੋਂ ਰਹਿਤ ਹੈ। ਹੇ ਅਜੂਨੀ ਜੂਨਾਂ ਤੋਂ ਰਹਿਤ ਮਹਾਰਾਜ, ਸੁਰ ਦੇਵਤੇ, ਦੈਵੀ ਸੰਪਦਾ ਵਾਲੇ ਨਰ ਮਨੁੱਖ, ਆਪਣੇ ਆਪ ਨੂੰ ਮਰਦ ਸੂਰਮੇ ਕਹਾਉਣ ਵਾਲੇ ਅਤੇ ਨੌ ਨਾਥ ਵੀ ਆਪ ਜੀ ਨੂੰ ਬੇਅੰਤ ਬੇਅੰਤ ਕਹਿ ਕੇ ਕਥਨ ਕਰਦੇ ਆ। ਜਿਨ੍ਹਾਂ ਨੇ ਗੁਰ ਸ਼ਬਦ ਦੀ ਕਮਾਈ ਕੀਤੀ ਹੈ, ਉਹਨਾਂ ਨੇ ਤੁਹਾਡੇ ਪਾਰਾਵਾਰ ਤੋਂ ਰਹਿਤ ਸੱਚੇ ਮਹਿਲ ਸਰੂਪ ਨੂੰ ਪਾਉਣਾ ਕੀਤਾ ਹੈ, ਸੱਚਾ ਮਹਿਲ ਤੁਰੀਆ ਪਦ ਜਾਂ ਸੱਚਖੰਡ ਨੂੰ ਪਾਉਣਾ ਕੀਤਾ ਹੈ। ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਮਹਾਤਮਾ ਜਨੋ, ਜਿਨ੍ਹਾਂ ਨੂੰ ਸ਼ਾਂਤੀ ਗਿਆਨ ਪ੍ਰਾਪਤ ਹੋਇਆ ਹੈ, ਉਹ ਜਗਤ ਦੇ ਜੀਵਨ ਪਰਮੇਸ਼ਰ ਨਾਲ ਮਿਲ ਗਏ ਹਨ। ਅਤੇ ਤੁਸੀਂ ਵੀ ਬੇਨਤੀ ਕਰੋ ਕਿ ਹੇ ਮਹਾਰਾਜ, ਸਾਡੇ ਉੱਪਰ ਵੀ ਨਦਰ ਕਿਰਪਾ ਦ੍ਰਿਸ਼ਟੀ ਕਰਨਾ ਕਰੋ, ਸਾਨੂੰ ਵੀ ਸੰਸਾਰ ਸਮੁੰਦਰ ਤੋਂ ਤਾਰਨਾ ਕਰੋ। ਰਾਗ ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਹਿਲੇ ਘਰ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਜੋ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਕੁਝ ਗੁਰਸਿੱਖਾਂ ਨੇ ਸਤਿਗੁਰਾਂ ਨੂੰ ਬੇਨਤੀ ਕਰਕੇ ਪੁੱਛਿਆ ਕਿ ਮਹਾਰਾਜ ਜੀ, ਜੇਕਰ ਪ੍ਰਭੂ ਨਾਲ ਪ੍ਰੀਤ ਨਾ ਹੋਵੇ ਤਾਂ ਫਿਰ ਜਿਉਣ ਦਾ ਕੀ ਫਲ ਹੈ? ਇਹ ਸੁਣ ਕਰਕੇ ਸਤਿਗੁਰੂ ਜੀ ਉੱਤਮ ਬਕਤੇ ਦੀ ਨਿਆਈਂ ਆਪਣੇ ਮਨ ਨੂੰ ਸੰਬੋਧਨ ਕਰਕੇ ਸਰਬ ਜੀਵਾਂ ਦੀ ਕਲਿਆਣ ਹਿੱਤ ਇਹ ਪਾਵਨ ਸ਼ਬਦ ਉਚਾਰਦੇ ਆ।
ਧ੍ਰਿਗ ਅਵੇਹਾ ਜੀਵਣਾ ਜਿਤ ਹਰ ਪ੍ਰੀਤ ਨ ਪਾਏ। ਹੇ ਗੁਰਸਿੱਖੋ, ਅਵੇਹਾ ਕਹੀਏ ਇਹੋ ਜਿਹਾ ਜੀਵਣਾ ਧਿਰਕਾਰ ਯੋਗ ਹੈ ਜਿਸ ਕਰਕੇ ਪਰਮੇਸ਼ਰ ਦੀ ਪ੍ਰੀਤੀ ਨਹੀਂ ਪਾਈ ਜਾਂਦੀ। ਜਿਤ ਕੰਮ ਹਰ ਵੀਸਰੈ ਦੂਜੈ ਲੱਗੈ ਜਾਏ। ਉਹ ਕੰਮ ਕਰਨਾ ਵੀ ਧਿਰਕਾਰ ਯੋਗ ਆ ਜਿਸ ਕੰਮ ਕਰਨੇ ਕਰਕੇ ਪਰਮੇਸ਼ਰ ਭੁੱਲ ਜਾਂਦਾ ਹੈ ਤੇ ਮਨ ਹੋਰਨਾਂ ਦੂਸਰੇ ਦੇਵੀ ਦੇਵਤਿਆਂ ਦੀ ਉਪਾਸ਼ਨਾ ਦ્વੈਤ ਭਾਵ ਵਿੱਚ ਜਾ ਕੇ ਲੱਗ ਜਾਂਦਾ ਹੈ। ਐਸਾ ਸਤਿਗੁਰ ਸੇਵੀਐ ਮਨਾ, ਜਿਤ ਸੇਵਿਐ ਗੋਵਿੰਦ ਪ੍ਰੀਤ ਊਪਜੈ, ਅਵਰ ਵਿਸਰ ਸਭ ਜਾਏ। ਹੇ ਮੇਰੇ ਮਨਾ, ਇਸ ਕਰਕੇ ਅਜਿਹੇ ਸਤਿਗੁਰੂ ਗੁਰੂ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਹੀ ਸੇਵਨਾ ਕਰੀਏ, ਜਿਸ ਗੁਰਾਂ ਦੇ ਸੇਵਨੇ ਕਰਕੇ ਹਿਰਦੇ ਵਿੱਚ ਪਰਮੇਸ਼ਰ ਦੀ ਪ੍ਰੀਤੀ ਪੈਦਾ ਹੁੰਦੀ ਹੈ ਅਤੇ ਅਵਰ ਹੋਰ ਦੁਨੀਆਂ ਦੀਆਂ ਪ੍ਰੀਤਾਂ ਆਦਿ ਸਾਰੀਆਂ ਹੀ ਭੁੱਲ ਜਾਂਦੀਆਂ। ਹਰ ਸੇਤੀ ਚਿੱਤ ਗਹਿ ਰਹੈ ਜਰਾ ਕਾ ਭਉ ਨ ਹੋਵਈ, ਜੀਵਨ ਪਦਵੀ ਪਾਏ ਰਹਾਉ। ਇਸ ਕਰਕੇ ਪਰਮੇਸ਼ਰ ਦੇ ਸੇਤੀ ਹੁੰਦਾ ਨਾਲ ਹੀ ਚਿੱਤ ਮਨ ਗਹਿ ਪਕੜਿਆ ਰਹੇ, ਪਰਮੇਸ਼ਰ ਦੇ ਨਾਲ ਹਰ ਸਮੇਂ ਚਿੱਤ ਨੂੰ ਗਹਿ ਫੜ ਕੇ ਰੱਖੇ, ਫਿਰ ਜਰਾ ਬੁਢੇਪੇ ਭਾਵ ਜੜਤਾ ਬਿਰਤੀ ਦਾ ਭਉ ਡਰ ਨਹੀਂ ਹੋਵੇਗਾ, ਫਿਰ ਜੀਵਨ ਮੁਕਤੀ ਵਾਲੀ ਪਦਵੀ ਪ੍ਰਾਪਤ ਹੋ ਜਾਵੇਗੀ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਗੋਬਿੰਦ ਪ੍ਰੀਤ ਸਿਉ ਇਕ ਸਹਿਜ ਉਪਜਿਆ, ਵੇਖ ਜੈਸੀ ਭਗਤ ਬਣੀ। ਗੋਬਿੰਦ ਪਰਮੇਸ਼ਰ ਦੀ ਪ੍ਰੀਤੀ ਨਾਲ ਅਦਵੈਤ ਸਰੂਪ ਦਾ ਸਹਿਜ ਗਿਆਨ ਪੈਦਾ ਹੁੰਦਾ ਹੈ। ਹੇ ਗੁਰਸਿੱਖੋ, ਦੇਖਣਾ ਕਰੋ, ਉਸ ਗਿਆਨ ਕਰਕੇ ਜਿਹੋ ਜਿਹੀ ਸ੍ਰੇਸ਼ਟ ਭਗਤੀ ਬਣੀ ਪੈਦਾ ਹੋਈ ਹੈ, ਭਾਵ ਸ਼ੁਭ ਗੁਣਾਂ ਰੂਪੀ ਫੁੱਲ ਤੇ ਅਪਰੋਖ ਗਿਆਨ ਰੂਪ ਫਲ ਲੱਗੇ ਹੋਏ ਆ, ਇਉਂ ਬਹੁਤ ਸੁੰਦਰ ਭਗਤੀ ਰੂਪੀ ਬਗੀਚੀ ਬਣੀ ਹੋਈ ਹੈ। ਆਪ ਸੇਤੀ ਆਪ ਖਾਇਆ, ਤਾ ਮਨ ਨਿਰਮਲ ਹੋਆ, ਜੋਤੀ ਜੋਤ ਸਮਾਈ। ਜਿਨ੍ਹਾਂ ਨੇ ਆਪਣੇ ਸਰੂਪ ਦੇ ਗਿਆਨ ਦੇ ਨਾਲ ਆਪਾ ਭਾਵ ਹੰਕਾਰ ਖਾ ਲਿਆ, ਮੇਟ ਲਿਆ, ਅਭਿਮਾਨ ਨੂੰ ਮੇਟ ਲਿਆ, ਜਿਨ੍ਹਾਂ ਨੇ ਆਪ ਭਾਵ ਤੁਮ ਪਦ ਦੇ ਲੇਖ ਅਰਥ ਦੇ ਲੱਖ ਅਰਥ ਦੇ ਆਪ ਭਾਵ ਤਤ ਪਦ ਦੇ ਲੱਖ ਅਰਥ ਨੂੰ ਸਮਝ ਕੇ ਖਾਇਆ ਭਾਵ ਧਾਰਨ ਕੀਤਾ ਹੈ, ਉਹਨਾਂ ਦਾ ਮਨ ਹਿਰਦਾ ਮਲ ਵਿਖੇਪ ਦੀ ਮੈਲ ਤੋਂ ਰਹਿਤ ਉਜਲ ਹੋਇਆ ਹੈ। ਫਿਰ ਉਹਨਾਂ ਦੀ ਪ੍ਰਤੱਖ ਜੋਤੀ ਜੋਤ ਪ੍ਰਕਾਸ਼ ਸਰੂਪ ਬ੍ਰਹਮ ਵਿੱਚ ਸਮਾਈ ਕਹੀਏ ਸਮਾ ਜਾਂਦੀ ਹੈ।
ਬਿਨ ਭਾਗਾ ਐਸਾ ਸਤਿਗੁਰ ਨ ਪਾਈਐ, ਜੇ ਲੋਚੈ ਸਭ ਕੋਇ। ਜੇਕਰ ਸਾਰੇ ਕੋਈ ਹੀ ਗੁਰਾਂ ਨੂੰ ਲੋਚੈ ਚਾਹਣਾ ਵੀ ਕਰਨ, ਤਦ ਵੀ ਸ੍ਰੇਸ਼ਟ ਨਿਸ਼ਕਾਮ ਕਰਮਾਂ ਤੋਂ ਬਗੈਰ ਅਜਿਹੇ ਸੱਚੇ ਗੁਰੂ ਜੀ ਨੂੰ ਨਹੀਂ ਪਾਈਦਾ। ਕੂੜੈ ਕੀ ਪਾਲ ਵਿੱਚੋਂ ਨਿਕਲੈ ਤਾ ਸਦਾ ਸੁਖ ਹੋਏ। ਜੇਕਰ ਸਤਿਗੁਰੂ ਜੀ ਮਿਲ ਪੈਣ ਤਾਂ ਅੰਤঃਕਰਨ ਅੰਦਰੋਂ ਝੂਠ ਦੀ ਪਾਲ ਕੰਧ ਨਿਕਲ ਜਾਵੇਗੀ, ਤਾਂ ਫਿਰ ਹਮੇਸ਼ਾ ਰਹਿਣ ਵਾਲਾ ਸੁਖ ਆਨੰਦ ਪ੍ਰਾਪਤ ਹੋ ਜਾਵੇਗਾ। ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ, ਗੁਰ ਆਗੈ ਜੀਉ ਧਰੇ। ਗੁਰੂ ਜੀ ਕਥਨ ਕਰਦੇ ਹਨ ਕਿ ਜੇਕਰ ਅਜਿਹੇ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ ਸਤਿਗੁਰੂ ਦੀ ਉਹ ਸੇਵਕ ਦਾਸ ਕੀ ਸੇਵਾ ਟਹਿਲ ਕਰ ਸਕਦਾ? ਪਹਿਲਾਂ ਇਹ ਪ੍ਰਸ਼ਨਵਾਚਕ ਕਰਦੇ ਆ, ਫਿਰ ਉੱਤਰ ਦਿੰਦੇ ਆ। ਉਹ ਸੇਵਕ ਗੁਰੂ ਜੀ ਅੱਗੇ ਆਪਣੇ ਜੀਉ ਜੀਵਨ ਨੂੰ ਧਰੇ ਕਹੀਏ ਧਰ ਦੇਵੇ, ਭਾਵ ਆਪਣੇ ਜੀਵਨ ਜੀਵ ਪੁਣੇ ਦਾ ਹੰਕਾਰ ਛੱਡ ਦੇਵੇ, ਅਰਪਣ ਕਰੇ। ਸਤਿਗੁਰ ਕਾ ਭਾਣਾ ਚਿਤ ਕਰੇ, ਸਤਿਗੁਰ ਆਪੇ ਕਿਰਪਾ ਕਰੇ। ਸਤਿਗੁਰਾਂ ਦਾ ਭਾਣਾ ਹੁਕਮ ਆਪਣੇ ਹਿਰਦੇ ਵਿੱਚ ਧਾਰਨ ਕਰੇ, ਤਦੋਂ ਫਿਰ ਸਤਿਗੁਰੂ ਸਾਹਿਬ ਜੀ ਆਪ ਹੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਨਗੇ। ਗੂਜਰੀ ਮਹੱਲਾ ਤੀਜਾ। ਸਤਿਗੁਰਾਂ ਦੇ ਪਾਸ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਸੇਵਾ ਕਿਸ ਦੀ ਕਰਨੀ ਚਾਹੀਦੀ ਆ ਅਤੇ ਇਸ ਦਾ ਫਲ ਕੀ ਪ੍ਰਾਪਤ ਹੁੰਦਾ? ਤਾਂ ਉੱਤਰ ਵਿੱਚ ਕਹਿੰਦੇ ਹਨ, ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨ ਕੋਇ ਜੀ। ਹੇ ਗੁਰਸਿੱਖੋ, ਕੇਵਲ ਤਾਂ ਕੇਵਲ ਸਿਰਫ ਪਰਮੇਸ਼ਰ ਦੀ ਹੀ ਤੁਸੀਂ ਸੇਵਾ ਟਹਿਲ ਕਰੋ, ਹੋਰ ਦੂਸਰੀ ਦੇਵੀ ਦੇਵਤਿਆਂ ਦੀ ਉਪਾਸ਼ਨਾ ਜਾਂ ਦਵੈਤ ਭਾਵ ਵਾਲੀ ਕੋਈ ਵੀ ਸੇਵਾ ਟਹਿਲ ਨਾ ਕਰੋ। ਕਿਉਂ? ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਦੱਸ ਰੇ ਕਿਉਂ ਨਹੀਂ ਕਰਨੀ ਹੋਰ ਸੇਵਾ? ਕਹਿੰਦੇ ਅਕਾਲ ਪੁਰਖ ਦੀ ਸੇਵਾ ਟਹਿਲ ਕਰਨ ਤੋਂ ਮਨ ਇੱਛਤ ਫਲ ਪ੍ਰਾਪਤ ਕਰ ਲਈਦੇ ਹਨ ਅਤੇ ਦੂਸਰੀ ਦੇਵੀ ਦੇਵਤਿਆਂ ਦੀ ਉਪਾਸ਼ਨਾ ਜਾਂ ਦਵੈਤ ਭਾਵ ਵਾਲੀ ਟਹਿਲ ਕਰਨ ਨਾਲ ਅਮੋਲਕ ਜਨਮ ਬਿਰਥਾ ਵਿਅਰਥ ਚਲਿਆ ਜਾਂਦਾ ਹੈ ਜੀ। ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ, ਹਰ ਮੇਰੀ ਕਥਾ ਕਹਾਣੀ ਜੀ। ਹੇ ਗੁਰਸਿੱਖੋ, ਪਰਮੇਸ਼ਰ ਦੇ ਨਾਲ ਸਾਡੀ ਪ੍ਰੀਤੀ ਹੈ, ਹਰੀ ਦੇ ਨਾਲ ਹੀ ਮੇਰੀ ਸਾਡੀ ਰੀਤ ਮਰਿਆਦਾ ਹੈ, ਭਾਵ ਜੋ ਹਰੀ ਦੇ ਨਾਲ ਜੁੜੇ ਰਹਿਣਾ ਹੈ ਇਹੋ ਹੀ ਸਾਡੀ ਰੀਤੀ ਹੈ। ਹਰੀ ਹੀ ਮੇਰੀ ਸਾਡੀ ਕਥਾ ਤੇ ਕਹਾਣੀ ਵਾਰਤਾ ਹੈ ਜੀ, ਜੋ ਸਰੂਪ ਲਖਣਾ ਕਰਕੇ, ਤਟਸਥੀ ਲਖਣਾ ਕਰਕੇ ਨਿਰਗੁਣ ਬ੍ਰਹਮ ਦਾ ਕਥਨ ਕਰਨਾ ਹੈ, ਇਹੋ ਸਾਡੀ ਕਥਾ ਹੈ। ਤੇ ਜੋ ਸਰਗੁਣ ਸਰੂਪ ਦੀ ਅਵਸਥਾ ਦਾ ਕਥਨ ਕਰਨਾ ਹੈ, ਇਹੋ ਹੀ ਸਾਡੀ ਕਹਾਣੀ ਹੈ ਜੀ।
ਗੁਰ ਪ੍ਰਸਾਦ ਮੇਰਾ ਮਨ ਭੀਜੈ, ਏਹਾ ਸੇਵ ਬਨੀ ਜੀਉ। ਰਹਾਉ। ਸਤਿਗੁਰੂ ਅੰਗਦ ਦੇਵ ਜੀ ਦੀ ਪ੍ਰਸਾਦ ਕਿਰਪਾ ਕਰਕੇ ਸਾਡਾ ਮਨ ਹਿਰਦਾ waheguru ਵਿੱਚ ਭਿੱਜ ਗਿਆ, ਭਾਵ ਮੰਨ ਗਿਆ ਹੈ। ਇਹੋ ਹੀ ਬਹੁਤ ਸੁੰਦਰ ਸੇਵਾ ਟਹਿਲ ਬਣ ਆਈ ਹੈ। ਸ੍ਰੇਸ਼ਟ ਸੇਵਾ ਰੂਪ ਸੁੰਦਰ ਬਗੀਚੀ ਬਣੀ ਹੋਈ ਹੈ, ਜਿਸ ਵਿੱਚ ਰਜਾ ਰੂਪ ਧਰਤੀ ਹੈ, ਪ੍ਰੇਮ ਰੂਪ ਅੰਕੁਰ ਪੈਦਾ ਹੋਇਆ ਹੈ, ਸਤ ਸੰਤੋਖ ਦਇਆ ਧਰਮ ਰੂਪੀ ਪੱਤਰੇ ਹਨ, ਕਰੁਣਾ ਮੁਦਤਾ ਮੈਤਰੀ ਅਪੇਖਿਆ ਰੂਪ ਟਾਹਣੀਆਂ ਹਨ, ਧਰਮ ਰੂਪੀ ਫੁੱਲ ਤੇ ਗਿਆਨ ਰੂਪੀ ਫਲ ਲੱਗੇ ਹੋਏ ਆ। ਇਉਂ ਇਹ ਸੁੰਦਰ ਬਗੀਚੀ ਬਣੀ ਹੋਈ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਹਰ ਮੇਰਾ ਸਿਮਰਤ ਹਰ ਮੇਰਾ ਸ਼ਾਸਤਰ, ਹਰ ਮੇਰਾ ਬੰਧਪ ਹਰ ਮੇਰਾ ਭਾਈ। ਪਰਮੇਸ਼ਰ ਹੀ ਸਾਡਾ ਸਿਮਰਤ ਸਿਮਰਤੀਆਂ ਰੂਪ ਹੈ, ਪਰਮੇਸ਼ਰ ਹੀ ਸਾਡਾ ਸ਼ਾਸਤਰ ਰੂਪ ਹੈ, ਪਰਮੇਸ਼ਰ ਹੀ ਸਾਡਾ ਬੰਧਪ ਸੰਬੰਧੀ ਹੈ ਤੇ ਪਰਮੇਸ਼ਰ ਹੀ ਸਾਡਾ ਭਰਾਤਾ ਰੂਪ ਹੈ। ਹਰ ਕੀ ਮੈਂ ਭੂਖ ਲਾਗੈ, ਹਰ ਨਾਮ ਮੇਰਾ ਮਨ ਤ੍ਰਿਪਤੈ, ਹਰ ਮੇਰਾ ਸਾਕ ਅੰਤ ਹੋਏ ਸਖਾਈ। ਮੈਨੂੰ ਤਾਂ ਪਰਮੇਸ਼ਰ ਦੇ ਨਾਮ ਦੀ ਹੀ ਭੁੱਖ ਖੁਦਿਆ ਲੱਗੀ ਹੋਈ ਆ। ਪਰਮੇਸ਼ਰ ਦੇ ਨਾਮ ਕਰਕੇ ਸਾਡਾ ਮਨ ਹਿਰਦਾ ਤ੍ਰਿਪਤ ਹੁੰਦਾ ਹੈ। ਹਰੀ ਨਾਲ ਹੀ ਸਾਡਾ ਸਾਕ ਨਾਤਾ ਹੈ, ਹਰੀ ਸਾਡਾ ਸਾਕ ਸੰਬੰਧੀ ਹੈ, ਜੋ ਅੰਤ ਸਮੇਂ ਸਾਡੀ ਸਹਾਇਤਾ ਕਰਨ ਵਾਲਾ ਹੋਵੇਗਾ। ਹਰ ਬਿਨ ਹੋਰ ਰਾਸ ਕੂੜੀ ਹੈ, ਚੱਲਦਿਆਂ ਨਾਲ ਨ ਜਾਈ। ਹਰੀ ਪਰਮੇਸ਼ਰ ਦੇ ਨਾਮ ਤੋਂ ਬਗੈਰ ਹੋਰ ਸਾਰੀ ਰਾਸ ਪੂੰਜੀ ਝੂਠੀ ਹੈ, ਕੂੜੀ ਹੈ। ਹਰੀ ਤੋਂ ਬਗੈਰ ਹੋਰ ਦੇਵੀ ਦੇਵਤਿਆਂ ਦੀ ਸ਼ਰਧਾ ਰੂਪੀ ਪੂੰਜੀ ਵੀ ਝੂਠੀ ਹੈ, ਜੋ ਪਰਲੋਕ ਨੂੰ ਚੱਲਣ ਵੇਲੇ ਨਾਲ ਨਹੀਂ ਜਾਂਦੀ। ਹਰ ਮੇਰਾ ਧਨ ਮੇਰੇ ਸਾਥ ਚਾਲੈ, ਜਹਾ ਹਉ ਜਾਉ ਤਹ ਜਾਈ। ਹਰੀ ਦਾ ਨਾਮ ਹੀ ਸਾਡਾ ਧਨ ਹੈ, ਸਾਡੇ ਨਾਲ ਹੀ ਪਰਲੋਕ ਵਿੱਚ ਚੱਲੇਗਾ। ਜਿੱਥੇ ਵੀ ਅਸੀਂ ਜਾਂਦੇ ਹਾਂ, ਇਹ ਨਾਮ ਰੂਪੀ ਧਨ ਉੱਥੇ ਹੀ ਨਾਲ ਜਾਂਦਾ ਹੈ। ਸੋ ਝੂਠਾ ਜੋ ਝੂਠੇ ਲਾਗੈ, ਝੂਠੇ ਕਰਮ ਕਮਾਈ। ਹੇ ਗੁਰਸਿੱਖੋ, ਉਹ ਪੁਰਸ਼ ਝੂਠਾ ਹੈ ਜਿਹੜਾ ਝੂਠੇ ਪਦਾਰਥਾਂ ਸੰਸਾਰ ਵਿੱਚ ਲੱਗਾ ਹੋਇਆ ਅਤੇ ਝੂਠੇ ਫਰੇਬ ਵਾਲੇ ਕਰਮਾਂ ਨੂੰ ਕਮਾਉਂਦਾ ਹੈ। ਕਹੈ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨ ਜਾਈ। ਸਤਿਗੁਰੂ ਸਾਹਿਬ ਜੀ ਕਹੈ ਤੋਂ ਭਾਵ ਕਥਨ ਕਰਦੇ ਆ ਕਿ ਸਭ ਕੁਝ ਪਰਮੇਸ਼ਰ ਦਾ ਭਾਣਾ ਹੁਕਮ ਹੀ ਹੋ ਰਿਹਾ, ਭਾਵ ਹੁਕਮ ਅਨੁਸਾਰ ਹੀ ਸਾਰਾ ਵਰਤਾਰਾ ਵਰਤ ਰਿਹਾ, ਕੁਝ ਵੀ ਕਿਹਾ ਨਹੀਂ ਜਾ ਸਕਦਾ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।